ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਦਾ ਦਾਅਵਾ ਕੀਤਾ ਹੈ ਕਿ ਦੇਸ਼ ਕੋਲ ਰੂਸ ਦੇ ਬਣੇ ਹੋਏ 5000 ਐਂਟੀ ਏਅਰਕ੍ਰਾਫਟ ਮਸ਼ੀਨਰੀਆਂ ਹਨ, ਜੋ ਕਿ ਵੱਖ-ਵੱਖ ਰਣਨੀਤੀਆਂ ਥਾਵਾਂ ਉੱਤੇ ਤਾਇਨਾਤ ਕੀਤੀਆਂ ਗਈਆਂ ਨੇ। ਇਹ ਬਿਆਨ ਉਸ ਸਮੇਂ ਆਇਆ ਜਦੋਂ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੈਨਜ਼ੂਏਲਾ ਵਿੱਚ ਫੌਜੀ ਕਾਰਵਾਈ ਕਰਨ ਦੀ ਧਮਕੀ ਦਿੱਤੀ। ਟਰੰਪ ਨੇ ਕਿਹਾ ਕਿ ਇਹ ਕਦਮ ਨਸ਼ਾ ਤਸਕਰੀ ਖਿਲਾਫ ਕਾਰਵਾਈ ਅਤੇ ਮਾਰੂਦੋ ਦੀ ਸਰਕਾਰ ਨੂੰ ਕਮਜ਼ੋਰ ਕਰਨ ਦੀ ਵੱਡੀ ਯੋਜਨਾ ਦਾ ਹਿੱਸਾ ਹੈ। ਮਾਰੂਦੋ ਨੇ ਕਿਹਾ ਕਿ ਇਹ ਰੂਸੀ ਇਗਲਾਗਲਾ ਐਸ ਮਿਸਾਈਲ ਛੋਟੇ ਹਵਾ ਨਿਸ਼ਾਨਿਆਂ ਵਜੋਂ, ਜਿਵੇਂ ਕਿ ਡਰੋਨ, ਹੈਲੀਕਾਪਟਰ ਅਤੇ ਜਹਾਜ਼ਾਂ ਨੂੰ ਨਸ਼ਟ ਕਰ ਸਕਦੀ ਹੈ। ਅਮਰੀਕਾ ਨੇ ਇਸ ਸਮੇਂ ਕਰੀਬੀ ਸਮੁੰਦਰ ਵਿੱਚ 4500 ਮੈਰੀਨ ਅਤੇ ਸੇਲਰ ਤਾਇਨਾਤ ਕੀਤੇ ਨੇ, ਜਦਕਿ ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਮਾਰੂਦੋ ਉੱਤੇ ਨਸ਼ਾ ਤਸਕਰੀ ਅਤੇ ਆਤੰਕਵਾਦ ਨਾਲ ਸੰਬੰਧਿਤ ਗਤੀਵਿਧੀਆਂ ਦੇ ਦੋਸ਼ ਲਗਾ ਰਿਹਾ ਹੈ, ਜਦਕਿ ਮਾਰੂਦੋ ਨੇ ਦਾਅਵਾ ਕੀਤਾ ਕਿ ਇਹ ਉਸ ਦੇ ਕੋਲ ਮਿਲੀਅਨਾਂ ਰਿਜ਼ਰਵ ਸੈਨਿਕ ਤਾਇਨਾਤ ਹਨ, ਜਿਸ ਦੇ ਜੋ ਕਿ ਦੋਸ਼ ਵੀ ਰੱਖਿਆ ਕਿ ਜੇਕਰ ਇਹੋ ਜਿਹੀ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਕੋਲ ਕਾਫੀ ਹੱਦ ਤੱਕ ਤਾਇਨਾਤ ਫੌਜੀ ਨੇ ਜੋ ਕਿ ਇਸ ਦਾ ਜਵਾਬ ਦੇਣਗੇ।